ਇੱਕ ਸਵਾਲ ਬੜਾ ਪੰਜਾਬ ਦੀ ਫਿਜ਼ਾ ਦੇ ਵਿੱਚ ਘੁੰਮ ਰਿਹਾ, ਕਹਿੰਦੇ ਮਾਨ ਸਾਬ੍ਹ ਤੁਸੀਂ ਤਾਂ ਡਰ ਕਰਕੇ ਫਰੀਦਕੋਟ ਛੱਡ ਗਏ, ਪਰ ਲੋਕ ਇਹਨੂੰ ਛੱਡ ਕੇ ਕਿੱਧਰ ਜਾਣ ਹੁਣ?
ਪ੍ਰਵੀਨ ਜੀ, ਇਹ ਬਹੁਤ ਵੱਡਾ ਸਵਾਲ ਹੈ।
ਹੂੰ ਹੂੰ
ਜੇ ਪੁਲਿਸ ਦੇ ਥਾਣਿਆਂ ਤੇ ਹਮਲਾ ਹੋਵੇ ਤੇ ਪੁਲਿਸ ਦੇ ਮੁਖੀ ਕਹਿਣ ਕਿ ਐਂ ਕਰੋ, ਉੱਥੇ ਭਾਈ ਤੁਸੀਂ ਜਾਲੀ ਲਾ ਲਓ, ਐ ਤੁਸੀਂ ਕੰਧਾਂ ਉੱਚੀਆਂ ਕਰ ਲਓ, ਹੈ ਨਾ, ਤੁਸੀਂ ਗਰਿੱਲਾਂ ਲਾ ਲਓ, ਥਾਣੇ ਸ਼ਾਮ ਨੂੰ ਬੰਦ ਕਰ ਲਿਆ ਕਰੋ।
ਹੂੰ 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 ਹੂੰ
ਮਤਲਬ ਜੇ ਥਾਣੇ ਸੁਰੱਖਿਅਤ ਨਹੀਂ, ਪੰਜਾਬ ਸੁਰੱਖਿਅਤ ਕਿਵੇਂ?
ਹੂੰ
ਤੇ ਤੁਸੀਂ ਪੁਲਿਸ ਦੀ ਨਫਰੀ ਸਾਰੀ ਦਿੱਲੀ ਨੂੰ ਤੋਰੀ ਆ।
ਹੂੰ ਹੂੰ
ਕਿਸੇ ਬੰਦੇ ਨੇ ਕੰਮ ਕਰਾਉਣਾ ਹੋਵੇ, ਐਫ ਆਈ ਆਰ ਲਿਖਾਉਣੀ, ਉਹਨੂੰ ਥਾਣੇ 'ਚ ਬੰਦਾ ਨਹੀਂ ਲੱਭਦਾ।
ਜੀ।
ਪਰ ਜਿੱਥੋਂ ਤੱਕ ਛੱਬੀ ਜਨਵਰੀ ਦੇ ਜਾਂ ਪੰਦਰਾਂ ਅਗਸਤ ਦੇ ਸਮਾਗਮਾਂ ਦਾ ਸੰਬੰਧ ਹੁੰਦਾ, ਪ੍ਰਵੀਨ ਜੀ, ਇਹ ਇੱਕ ਪੂਰੀ ਵਿਧੀ ਵਿਧਾਨ ਹੈ।
ਹੂੰ ਹੂੰ ਹੂੰ
ਬਕਾਇਦਾ ਤੌਰ ਤੇ ਕੈਬਨਿਟ ਦੇ ਵਿੱਚ ਲਿਆ ਕੇ ਨੋਟੀਫਾਈ ਹੁੰਦਾ ਹੈ ਕਿ ਇਸ ਮੰਤਰੀ ਨੇ ਇਸ ਜ਼ਿਲ੍ਹੇ ਜਾਣਾ, ਇਸ ਮੰਤਰੀ ਨੇ ਇਸ ਜ਼ਿਲ੍ਹੇ ਜਾਣਾ, ਮੁੱਖ ਮੰਤਰੀ ਨੇ ਇੱਥੇ ਜਾਣਾ। ਇਹ ਡੇਢ ਦੋ ਮਹੀਨੇ ਪਹਿਲਾਂ ਦਾ ਪ੍ਰੋਸੈਸ ਹੁੰਦਾ ਪੂਰਾ।
ਹੂੰ
ਸੋ ਸਿਕਿਉਰਿਟੀ ਪ੍ਰੋਗਰਾਮ ਫਿਰ ਉਸ ਪੱਧਰ ਦੇ ਸਟੇਟ ਵਾਲੇ ਉੱਥੇ ਝਾਕੀਆਂ ਸਾਰਾ ਕੁਝ, ਜਿੱਥੇ ਮੁੱਖ ਮੰਤਰੀ ਨੇ ਜਾਣਾ ਉੱਥੇ ਸਟੇਟ ਪੱਧਰ ਦਾ ਸਮਾਗਮ ਬਣ ਜਾਂਦਾ ਉਹ।
ਹੂੰ ਹੂੰ
ਸੋ ਫਿਰ ਤੁਸੀਂ ਉਸ ਨੂੰ ਆ ਜੀ ਹੁਣ ਮਤਲਬ ਕਿ ਮੈਂ ਇੱਥੋਂ ਫਰੀਦਕੋਟ ਤੋਂ ਬਦਲ ਕੇ ਮੋਹਾਲੀ, ਹੈ ਨਾ, ਤੇ ਮੀਡੀਆ ਨੂੰ ਮੋਹਾਲੀ ਦੀ ਜਾਣਕਾਰੀ ਮਿਲਦੀ ਹੈ, ਜਾਨੂੰ ਪਤਾ ਲੱਗਦਾ ਨਹੀਂ ਹੁੰਦਾ ਮੁੱਖ ਮੰਤਰੀ ਸਾਹਿਬ ਪਟਿਆਲੇ ਪਹੁੰਚ।
ਹੂੰ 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 ਹੂੰ
ਅਸਲ 'ਚ ਹੋਇਆ ਕੀ ਕਿ ਜਿਹੜੇ ਸਟੇਡੀਅਮ, ਨਹਿਰੂ ਸਟੇਡੀਅਮ ਹੈ ਫਰੀਦਕੋਟ ਦੇ ਵਿੱਚ, ਜਿੱਥੇ ਮੁੱਖ ਮੰਤਰੀ ਸਾਹਿਬ ਨੇ ਝੰਡਾ ਲਹਿਰਾਉਣਾ ਸੀ, ਜਿੱਥੇ ਝੰਡਾ ਲਹਿਰਾਉਣਾ ਸੀ ਉੱਥੇ ਇੱਕ ਝੰਡਾ ਲੱਭ ਗਿਆ, ਦੋ ਚਾਰ ਪੋਸਟਰ ਲੱਭ ਗਏ, ਕਹਿੰਦੇ ਖਾਲਿਸਤਾਨ ਪੱਖੀ ਪੋਸਟਰ ਲੱਗੇ ਨੇ ਜੀ, ਝੰਡਾ ਲੱਗਿਆ ਜੀ।
ਹੂੰ ਹੂੰ ਹੂੰ
ਉਹ ਤੋਂ ਡਰ ਲੱਗਿਆ ਕਿ ਇਹ ਆਪਣੇ ਵਾਲਾ ਝੰਡਾ ਲੈ ਕੇ ਮੋਹਾਲੀ ਆ ਗਏ ਕਿ ਅਸੀਂ ਤਾਂ ਜੀ ਤਿਰੰਗਾ ਮੋਹਾਲੀ ਲਹਿਰਾਵਾਂਗੇ।
ਹੂੰ
ਅੱਛਾ ਜੀ, ਫਿਰ ਮੋਹਾਲੀ ਵੀ ਗੱਲ ਨਹੀਂ ਬਣੀ, ਅਫਸਰ ਸਾਰੀ ਰਾਤ ਵਿਚਾਰੇ ਜਾਗਦੇ ਰਹੇ, ਭੱਜ ਨੱਠ ਕਰਦੇ ਰਹੇ, ਕਹਿੰਦੇ ਨਹੀਂ ਜੀ ਹੁਣ ਪਟਿਆਲੇ ਲਹਿਰਾਇਆ ਜਾਊ।
ਹੂੰ
ਗੁਰਪਤਵੰਤ ਪੰਨੂ ਦੇ ਹਵਾਲੇ ਨਾਲ ਕਹਿੰਦੇ ਜੀ ਧਮਕੀ ਮਿਲੀ ਹੈ ਜੀ, ਉਹਨੇ ਕਹਿਤਾ ਕਿ ਹਾਂ ਜੀ ਅਸੀਂ ਧਮਕੀ ਦਿੱਤੀ ਹੈ ਜੀ, ਆਹ ਪੋਸਟਰ ਵੀ ਅਸੀਂ ਲਵਾਏ ਜੀ। ਤੇ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਕਹਿੰਦੇ ਹੋ ਕਿ ਰੰਗਲਾ ਪੰਜਾਬ ਹੈ, ਜੇ ਰੰਗਲਾ ਪੰਜਾਬ ਹੈ ਫਿਰ ਰੰਗਲੇ ਪੰਜਾਬ 'ਚ ਤੁਹਾਨੂੰ ਕੱਚ ਦੇ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ ਕੇ ਕਿਉਂ ਭਾਸ਼ਣ ਦੇਣੇ ਪੈਂਦੇ ਆ ਆਜ਼ਾਦੀ ਦਿਹਾੜਿਆਂ ਦੇ?
ਹੂੰ ਹੂੰ
ਮੈਨੂੰ ਅੱਜ ਵੀ ਯਾਦ ਆ ਪਿਛਲਾ ਭਾਸ਼ਣ ਤੁਸੀਂ ਸ਼ੀਸ਼ਿਆਂ 'ਚ ਖੜ ਕੇ ਦਿੱਤਾ ਸੀਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਉਸ ਸਮੇਂ ਉਸ ਸਮੇਂ ਵੀ ਕੁਝ ਧਿਰਾਂ ਨੇ ਕਿਹਾ ਸੀਗਾ ਕਿ ਭਾਈ ਇਹ ਫੀਲਿੰਗ ਚੱਕ ਗਿਆ, ਇਹਨੂੰ ਐਂ ਲੱਗਦਾ ਕਿ ਲਾਲ ਕਿਲੇ ਤੋਂ ਬੋਲ ਰਿਹਾ, ਮੈਂ ਤਾਂ ਉਹੀ ਜਿਹੀ ਫੀਲਿੰਗ ਲੈ ਰਿਹਾ।
ਹੂੰ ਹੂੰ
ਕੁਝ ਕਹਿੰਦੇ ਕਿ ਜੇ ਇੰਨਾ ਹੀ ਡਰ ਲੱਗਦਾ ਭਾਈ ਫਿਰ ਮੁਰਗੀ ਖਾਨਾ ਖੋਲੋ, ਕਿਉਂ ਫਿਰ ਇਹਨਾਂ ਸ਼ੀਸ਼ਿਆਂ 'ਚ ਖੜ ਕੇ ਬੋਲ ਰਹੇ ਹੋ? ਤੇ ਤੁਸੀਂ ਤਾਂ ਸ਼ੀਸ਼ੇ 'ਚ ਖੜ ਕੇ ਪੰਜਾਬ ਕਿੱਥੇ ਖੜ ਜਵੇ?
ਹੂੰ ਹੂੰ
ਪੰਜਾਬ ਨੂੰ ਕਿਹੜੇ ਸ਼ੀਸ਼ੇ 'ਚ ਖੜਾਉਂਗੇ? ਹੁਣ ਤੁਸੀਂ ਤਾਂ ਫਰੀਦਕੋਟ ਤੋਂ ਮੋਹਾਲੀ, ਮੋਹਾਲੀ ਤੋਂ ਪਟਿਆਲੇ ਚਲੇ ਗਏ, ਪੰਜਾਬ ਕਿੱਥੇ ਨੂੰ ਚਲਾ ਜਾਵੇ, ਲੋਕ ਕਿੱਥੇ ਨੂੰ ਚਲੇ ਜਾਣ?
ਹੂੰ
ਸੋ ਜੇ ਮੁੱਖ ਮੰਤਰੀ ਉਹ ਸੁਰੱਖਿਅਤ ਨਹੀਂ, ਇੰਨੀਆਂ ਚਾਲੀ ਬਿਆਲੀ ਗੱਡੀਆਂ, ਤਿੰਨ ਚਾਰ ਸੌ ਬੰਦਾ ਸਿਕਿਉਰਿਟੀ 'ਚ ਹੈ, ਤੇ ਆਮ ਲੋਕ ਫਿਰ ਕਿਵੇਂ ਸੁਰੱਖਿਅਤ ਨੇ ਭਾਈ?
ਸਹੀ ਸੀ ਬਿਲਕੁਲ ਜੀ।
ਸੋ ਇਹ ਆਪਣੇ ਆਪ 'ਚ ਵੱਡਾ ਸਵਾਲ ਖੜਾ ਹੋ ਗਿਆ ਕਿ ਮੁੱਖ ਮੰਤਰੀ ਭੱਜ ਰਿਹਾ ਜਾਂ ਸੱਚਮੁੱਚ ਜਿਹੜਾ ਹਵਾਲਾ ਸਰਕਾਰ ਦੇ ਰਹੀ ਆ ਉਹ ਹੈ।
ਹੂੰ
ਹੁਣ ਸਰਕਾਰ ਦਾ ਹਵਾਲਾ ਸੁਣੋ ਪ੍ਰਵੀਨ ਜੀ, ਸਰਕਾਰ ਕਹਿੰਦੀ ਕਿ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਚੱਲਦਾ, ਪੱਚੀ ਜਨਵਰੀ ਨੂੰ ਕੇਜਰੀਵਾਲ ਜੀ ਔਰ ਭਗਵੰਤ ਮਾਨ ਨੂੰ ਕਿਸੇ ਚੈਨਲ ਨੇ ਸੱਦਿਆ, ਉਹ ਸਜਾਉਂਦੇ ਹੁੰਦੇ ਆ ਸਟੇਜ ਜੀ ਤੇ ਦੋ ਦੋ ਬੰਦਿਆਂ ਨੂੰ, ਇੱਕ ਇੱਕ ਬੰਦਿਆਂ ਨੂੰ ਬਿਠਾ ਕੇ ਗੱਲਬਾਤ ਜੀ, ਕਿ ਉਵੇਂ ਸਾਡਾ ਇੱਕ ਸਮਾਗਮ ਹੈ ਜਿਹੜਾ ਤਿੰਨ ਵਜੇ ਨਿਬੜਨਾ, ਤੇ ਜੇ ਪੱਚੀ ਤਰੀਕ ਨੂੰ ਤਿੰਨ ਵਜੇ ਨਿਬੜਦਾ ਤੇ ਇਹ ਨਿਯਮ ਹੈ ਜੀ ਕਿ ਜਿੱਥੇ ਝੰਡਾ ਲਹਿਰਾਉਣਾ ਹੋਵੇ ਉੱਥੇ ਰਾਤ ਨੂੰ ਇੱਕ ਰਾਤ ਪਹਿਲਾਂ ਜਾਣਾ ਪੈਂਦਾ,
ਹੂੰ ਜੀ। ਹੂੰ ਹੂੰ ਜੀ ਜੀ। ਠੀਕ ਹੈ,
ਤਾਂ ਕਿ ਉੱਥੇ ਜਾ ਕੇ ਉਹ ਡੀਸੀ ਨੂੰ, ਐਸਡੀਐਮ ਨੂੰ ਦੱਸਣਾ ਪੈਂਦਾ, ਐਸਡੀਐਮ ਵਗੈਰਾ ਨੂੰ, ਫਿਰ ਉਹ ਸਾਰੀ ਪ੍ਰਕਿਰਿਆ ਹੁੰਦੀ ਹੈ ਕਿ ਹਾਂਜੀ ਸਵੇਰ ਨੂੰ, ਕਿਉਂਕਿ ਤੈਅ ਸਮਾਂ ਹੁੰਦਾ ਇੰਨੇ ਵਜੇ ਝੰਡਾ, ਇੰਨੇ ਵਜੇ ਜਨਗਣ ਮਨ, ਇੰਨੇ ਵਜੇ ਇਹ ਸਾਰਾ ਕੁਝ। ਸੋ ਇਸ ਲਈ ਕਹਿੰਦੇ ਜੀ ਪੱਚੀ ਤਰੀਕ ਨੂੰ ਜੇ ਤਿੰਨ ਵਜੇ ਸਮਾਗਮ ਨਿਬੜਦਾ, ਉਹ ਤੋਂ ਬਾਅਦ ਦਿੱਲੀ ਤੋਂ ਚੌਪਰ ਨਹੀਂ ਉੱਠ ਸਕਦਾ, ਕਿਉਂਕਿ ਜੀ ਨੋ ਫਲਾਈ ਜ਼ੋਨ ਹੁੰਦਾ ਛੱਬੀ ਜਨਵਰੀ ਕਰਕੇ।
ਹੂੰ
ਇਸ ਲਈ ਬਾਈ ਰੋਡ ਕਹਿੰਦੇ ਜੀ ਫਰੀਦਕੋਟ ਨਹੀਂ ਪਹੁੰਚ ਹੋ ਸਕਦਾ, ਤੇ ਤਾਂ ਕਰਕੇ ਜੀ ਮੋਹਾਲੀ ਜਾਂ ਪਟਿਆਲੇ ਰੱਖਿਆ ਪਹਿਲਾਂ ਮੋਹਾਲੀ, ਫਿਰ ਮਤਲਬ ਵੈਸੇ ਤਾਂ ਜੀ ਇਹ ਬਹਾਨਾ,
ਹੂੰ
ਜੇ ਬਹਾਨਾ ਨਾ ਵੀ ਹੋਵੇ ਤਾਂ ਵੀ ਪ੍ਰਵੀਨ ਜੀ ਜੇ ਦਿੱਲੀ ਤੋਂ ਮੁੱਖ ਮੰਤਰੀ ਸਾਹਿਬ ਲਾਲ ਬੱਤੀ ਲਾ ਕੇ ਸਾਈਕਲ ਤੇ ਵੀ ਤੁਰ ਪੈਣ ਨਾ, ਤਾਂ ਵੀ ਜਿਵੇਂ ਉਹਨਾਂ ਦੀ ਰਾਹ ਖਾਲੀ ਹੁੰਦਾ ਤਾਂ ਵੀ ਉਹ ਫਰੀਦਕੋਟ ਸਮੇਂ ਤੇ ਪਹੁੰਚ ਜਾਣਗੇ।
ਹੂੰ ਹੂੰ
ਪਰ ਇਹ ਤਾਂ ਫਿਰ ਆਉਣਾ ਹੀ ਉੜਦੀਆਂ ਗੱਡੀਆਂ 'ਚ, ਤੇ ਕਿਵੇਂ ਮੂਹਰੇ ਸਾਰਾ ਅਮਲਾ ਫਾਲਾ ਲੱਗਿਆ ਹੁੰਦਾ, ਰਾਹ ਖਾਲੀ ਹੁੰਦੇ ਆਉਂਦੇ ਨੇ ਟੌਂ ਪੌਂ। ਤੇ ਜੇ ਤੁਸੀਂ ਦਿੱਲੀ ਤੋਂ ਮੋਹਾਲੀ ਜਾਂ ਪਟਿਆਲੇ ਪਹੁੰਚ ਸਕਦੇ ਹੋ, ਤੁਸੀਂ ਫਰੀਦਕੋਟ ਵੀ ਪਹੁੰਚ ਸਕਦੇ ਹੋ।
ਬਿਲਕੁਲ। ਹੂੰ
ਸੋ ਇਸ ਲਈ ਜਨਾਬ ਇਹ ਤੁਹਾਡੇ ਅੰਦਰ ਦਾ ਡਰ ਭੈ ਪ੍ਰਗਟਾ ਰਿਹਾ, ਤੇ ਜੇ ਸਰਕਾਰ ਡਰ ਰਹੀ ਹੈ ਤਾਂ ਲੋਕਾਂ ਦਾ ਕੀ ਬਣੂਗਾ, ਇਹ ਸਵਾਲ ਵੱਡਾ।
ਹੂੰ ਜੀ ਬਿਲਕੁਲ ਬਿਲਕੁਲ।